19ਵੀਂ ਸਦੀ ਦੇ 7ਵੇਂ ਦਹਾਕੇ ਤੱਕ ਆਉਂਦਿਆਂ ਯੂਰਪ ਦੀਆਂ ਦੋ ਵੱਡੀਆਂ ਕੌਮਾਂ ਇੰਗਲੈਂਡ ਅਤੇ ਫਰਾਂਸ ਦੁਨੀਆ ਦੇ ਅੱਧੇ ਤੋਂ ਜ਼ਿਆਦਾ ਇਲਾਕੇ ਉੱਤੇ ਕਬਜ਼ਾ ਕਰ ਚੁੱਕੀਆਂ ਸੀ। ਇਹ ਦੋਵੇਂ ਹੀ ਕੌਮਾਂ ਆਪੋ ਆਪਣੇ ਜਰਨੈਲਾਂ ਦੀ ਬਹਾਦਰੀ ਦੇ ਕਿੱਸੇ ਗਾਉਂਦੀਆਂ ਥੱਕਦੀਆਂ ਨਹੀਂ ਸਨ। ਜੇ ਕਿਧਰੇ ਕੋਈ ਫਰਾਂਸੀਸੀ ਨੈਪੋਲੀਅਨ ਬੋਨਾਪਾਰਟ ਦੀ ਗੱਲ ਛੇੜਦਾ ਤੇ ਦੂਜੇ ਪਾਸੇ ਇੰਗਲੈਂਡ ਵਾਲੇ ਲਾਰਡ ਕਿਚਨਰ ਦੀ, ਡਿਊਕ ਆਫ ਵੈਲਿੰਗਟਨ ਦੀ ਗੱਲ ਛੇੜ ਕੇ ਬਹਿ ਜਾਂਦੇ। ਦੋਵੇਂ ਹੀ ਇੱਕ ਦੂਜੇ ਨੂੰ ਨੀਵਾਂ ਦਿਖਾਉਣ ਦਾ ਯਤਨ ਕਰਦੇ ਤੇ ਆਪਣੇ ਜਰਨੈਲ ਨੂੰ ਉੱਪਰ ਰੱਖਦੇ। ਇਹਨਾਂ ਹੀ ਦਿਨਾਂ ਦੇ ਵਿੱਚ ਲਗਭਗ 1881 ਦੇ ਨੇੜੇ ਇੰਗਲੈਂਡ ਵਿੱਚ ਛਪਦੇ ਇੱਕ ਹਫ਼ਤਾਵਾਰੀ ਅਖਬਾਰ, ਜਿਸ ਦਾ ਨਾਮ ਸੀ ਟਿਟ ਬਿਟਸ, ਉਹਦੇ ਵਿੱਚ ਇੱਕ ਜ਼ਬਰਦਸਤ ਲੇਖ ਛਪਿਆ, ਜਿਹੜਾ ਕਿ ਦੁਨੀਆ ਦੇ ਮਹਾਨ ਜਰਨੈਲਾਂ ਦੇ ਬਾਰੇ ਸੀ। ਲਿਖਾਰੀ ਲਿਖਦਾ ਏ, ਕਹਿੰਦਾ, ਅੱਜ ਬੜੀ ਵੱਡੀ ਚਰਚਾ ਛਿੜੀ ਹੋਈ ਹੈ ਕਿ ਦੁਨੀਆ ਦਾ ਸਭ ਤੋਂ ਕਾਮਯਾਬ ਜਰਨੈਲ ਕਿਹੜਾ ਹੋਇਆ ਏ, ਕਿਹਨੇ ਦੁਨੀਆ ਉੱਤੇ ਸਭ ਤੋਂ ਵੱਧ ਤਾਕਤ ਦੇ ਨਾਲ ਰਾਜ ਕੀਤਾ। ਕੋਈ ਨਪੋਲੀਅਨ ਬੋਨਾਪਾਰਟ ਕਹਿੰਦਾ, ਕੋਈ ਹਿੰਡਨਬਰਗ ਦੀ ਗੱਲ ਕਰਦਾ, ਕੋਈ ਲਾਰਡ ਕਿਚਨਰ ਕਹਿੰਦਾ, ਕੋਈ ਡਿਊਕ ਆਫ ਵੈਲਿੰਗਟਨ ਕਹਿੰਦਾ। ਜੇ ਮੈਂ ਥੋੜ੍ਹਾ ਜਿਹਾ ਇਸ ਤੋਂ ਅੱਗੇ ਹੋਰ ਜਰਨੈਲਾਂ ਦੀ ਗੱਲ ਕਰਾਂ ਤੇ ਸਾਡੀਆਂ ਨਜ਼ਰਾਂ ਦੇ ਵਿੱਚ ਆ ਜਾਂਦੇ ਨੇ ਚੰਗੇਜ਼ ਖਾਨ ਵਰਗੇ, ਹਲਾਕੂ ਵਰਗੇ, ਅਲਾਉਦੀਨ ਖਿਲਜੀ ਵਰਗੇ ਵੱਡੇ ਜਰਨੈਲ, ਜਿਨ੍ਹਾਂ ਨੇ ਦੁਨੀਆ ਉੱਤੇ ਆਪਣੀ ਸ਼ਮਸ਼ੀਰ ਦੇ ਨਾਲ ਰਾਜ ਕੀਤਾ। ਤੁਸੀਂ ਹੈਰਾਨ ਹੋਵੋਗੇ ਕਿ ਜੇ ਮੈਂ ਦੁਨੀਆ ਦੇ ਸਭ ਤੋਂ ਵੱਡੇ ਕਾਮਯਾਬ ਜਰਨੈਲ ਦੀ ਗੱਲ ਕਰਾਂ ਤਾਂ ਇਹਨਾਂ ਸਾਰਿਆਂ ਵਿੱਚੋਂ ਕੋਈ ਵੀ ਨਹੀਂ। ਤੁਸੀਂ ਸਾਰੇ ਸੋਚੋਗੇ ਫਿਰ ਹੈ ਕੌਣ? ਤੁਹਾਨੂੰ ਮੈਂ ਦੱਸਦਾ, ਜਿਹੜੇ ਜਰਨੈਲ ਦਾ ਸ਼ਾਇਦ ਤੁਸੀਂ ਕਦੇ ਨਾਂ ਵੀ ਸੁਣਿਆ ਨਹੀਂ ਹੋਣਾ। ਉਹ ਸੀ ਉੱਤਰੀ ਹਿੰਦ ਦੀ ਧਰਤੀ ਉੱਤੇ ਖਿੱਤਾ ਪੰਜਾਬ ਦੀ ਸਿੱਖ ਕੌਮ ਦਾ ਇੱਕ ਬੜਾ ਹੀ ਵੱਡਾ ਮਹਾਨ ਸੂਰਮਾ, ਜਿਸ ਦਾ ਨਾਮ ਹੈ ਸਰਦਾਰ ਹਰੀ ਸਿੰਘ ਨਲੂਆ। ਜਿਸ ਅਫਗਾਨਿਸਤਾਨ ਨੂੰ ਆਪਣੇ ਕਬਜ਼ੇ ਵਿੱਚ ਰੱਖਣ ਦੀ ਖਾਤਰ ਇੰਗਲੈਂਡ ਵਰਗੇ ਦੇਸ਼ ਨੂੰ ਤਿੰਨ ਵੱਡੇ ਕਤਲੇਆਮ ਸਹਿਣੇ ਪਏ, ਉਹ ਅਫਗਾਨਿਸਤਾਨ ਦਾ ਖਿੱਤਾ ਸਰਦਾਰ ਹਰੀ ਸਿੰਘ ਨਲੂਏ ਤੋਂ ਥਰ ਥਰ ਕੰਬਦਾ ਸੀ। ਆਪਣੇ ਮੁੱਠੀ ਭਰ ਸੈਨਿਕਾਂ ਦੇ ਨਾਲ ਸਰਦਾਰ ਹਰੀ ਸਿੰਘ ਨਲੂਏ ਨੇ ਦਰਰੇ ਖੈਬਰ ਦੇ ਉੱਤੇ ਆਪਣਾ ਝੰਡਾ ਝੁਲਾ ਕੇ ਸ਼ੇਰੇ ਪੰਜਾਬ ਮਹਾਰਾਜੇ ਰਣਜੀਤ ਸਿੰਘ ਦਾ ਰਾਜ ਫੈਲਾ ਕੇ ਜਿਹੜਾ ਕਾਰਨਾਮੇ ਨੂੰ ਅੰਜਾਮ ਦਿੱਤਾ, ਸ਼ਾਇਦ ਇਸ ਤੋਂ ਵੱਡਾ ਐਡਾ ਕਾਰਨਾਮਾ ਕੋਈ ਹਿੰਦ ਦੀ ਧਰਤੀ ਉੱਤੇ ਕਰ ਨਾ ਸਕਿਆ। ਸੱਚਮੁੱਚ ਜਿੰਨੀ ਫੌਜ, ਜਿੰਨਾ ਤਾਕਤ, ਜਿੰਨੀ ਧਨ ਦੌਲਤ ਬਰਤਾਨੀਆ ਦੇ ਕੋਲ ਹੈ, ਜੇ ਕਿਤੇ ਹਰੀ ਸਿੰਘ ਨਲੂਏ ਕੋਲ ਇੰਨੀ ਤਾਕਤ ਹੁੰਦੀ, ਤੁਸੀਂ ਸੋਚ ਵੀ ਨਹੀਂ ਸਕਦੇ, ਕੁਝ ਹੀ ਮਹੀਨਿਆਂ ਦੇ ਵਿੱਚ ਉਹ ਜਰਨੈਲ ਸਮੁੱਚੇ ਏਸ਼ੀਆ ਤੇ ਯੂਰਪ ਨੂੰ ਆਪਣੇ ਪੈਰਾਂ ਥੱਲੇ ਰੌਂਦ ਦਿੰਦਾ। ਉਹਨੇ ਆਪਣੇ ਦੇਸ਼ ਪੰਜਾਬ ਦੀ ਧਰਤੀ ਨੂੰ ਜ਼ਰਬਾਣਿਆਂ ਦੇ ਕਬਜ਼ੇ ਵਿੱਚੋਂ ਆਜ਼ਾਦ ਹੀ ਨਹੀਂ ਕਰਵਾਇਆ, ਬਲਕਿ ਉਹਨਾਂ ਦੇ ਦਿਲਾਂ ਦੇ ਉੱਤੇ ਐਸਾ ਡਰ ਬਿਠਾ ਦਿੱਤਾ, ਜਿਸ ਜਰਨੈਲ ਦਾ ਨਾਂ ਲੈ ਕੇ ਅੱਜ ਵੀ ਪਿਸ਼ਾਵਰ ਦੇ ਦਰਰੇ ਖੈਬਰ ਦੇ ਇਲਾਕੇ ਦੀਆਂ ਪਠਾਣੀਆਂ ਆਪਣੇ ਬੱਚਿਆਂ ਨੂੰ ਇਹ ਗੱਲ ਕਹਿ ਕੇ ਚੁੱਪ ਕਰਾਉਂਦੀਆਂ ਨੇ, "ਪੁੱਤਰਾ ਸੌਂ ਜਾ, ਨਹੀਂ ਤਾਂ ਹਰੀਆ ਰਾਗਲੇ ਆ ਜਾਊਗਾ।" ਇਹ ਇਤਿਹਾਸਕ ਪੰਨਾ ਹੈ ਉਸ ਮਹਾਨ ਇਨਸਾਨ ਦਾ, ਜਿਹੜਾ ਜੀਵਿਆ ਵੀ ਪੰਥ ਲਈ ਤੇ ਮੁੱਕਿਆ ਵੀ ਪੰਥ ਲਈ, ਕਿਉਂਕਿ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ। ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਦੇ ਨਾਲ ਨਿਵਾਜਣਾ ਜੀ। ਸਿੱਖ ਕੌਮ ਦੇ ਚੜ੍ਹਦੀ ਕਲਾ ਦੇ ਪੰਨੇ ਹੋਰਨਾਂ ਤੱਕ ਪਹੁੰਚਾਉਣ ਦਾ ਵੀ ਯਤਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।